ਜੀ, ਅੱਜ ਦੇ ਬਲੱਡ ਡੋਨੇਸ਼ਨ ਕੈਂਪ ਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬਲੱਡ ਡੋਨੇਸ਼ਨ ਕੈਂਪ ਆ ਨਾ ਜਿਹੜਾ, ਇਹ ਚੰਗੇ ਲੋਕਾਂ ਦੀ ਸੋਚ ਆ। ਜਿਵੇਂ ਹੁਣ ਸਾਡਾ ਬੇਟਾ ਸੋਨੂ ਖਾਨ ਖੜਾ ਨੇੜੇ, ਸਾਡੇ ਹਲਕੇ 'ਚ ਸਾਰੇ ਲੋਕ, ਸਾਰੇ ਭਾਈਚਾਰੇ ਮਿਲ ਜੁਲ ਕੇ ਰਹਿੰਦੇ ਆ। ਇਸ ਤੋਂ ਬੜੀ ਸੋਚ ਕੋਈ ਨਹੀਂ ਹੈ। ਬਲੱਡ ਜਿੰਨਾ ਵੀ ਖੂਨਦਾਨ ਹੁੰਦਾ ਹੈ, ਕਿਸੇ ਖੂਨਦਾਨ ਦੀ ਥੈਲੀ ਤੇ ਕੋਈ ਭਾਈਚਾਰੇ ਦਾ ਨਾਂ ਨਹੀਂ ਲਿਖਿਆ ਹੁੰਦਾ, ਹਰ ਇੱਕ ਨੂੰ ਚੜ੍ਹਦਾ। ਇਹ ਸਭ ਤੋਂ ਬੜਾ ਮਹਾਂਦਾਨ ਹੈ, ਇਸ ਤੋਂ ਬੜਾ ਕੋਈ ਦਾਨ ਨਹੀਂ।
ਸੰਤ ਸਮਾਜ ਅਕਸਰ ਲੋਕਾਂ ਦੇ ਭਾਈਚਾਰੇ ਦੇ ਲਈ ਸੋਚਦਾ ਹੈ, ਸਮਾਜ ਦੇ ਲਈ ਸੋਚਦਾ ਹੈ, ਤੇ ਤੁਸੀਂ ਅੱਜ ਦੇ ਮੌਕੇ ਕੀ ਸੰਦੇਸ਼ ਦੋਗੇ ਕਿ ਮੁਸਲਮਾਨ ਭਾਈਚਾਰੇ ਵੱਲੋਂ ਇਹ ਜਿਹੜਾ ਬਲੱਡ ਕੈਂਪ ਅੱਜ ਲਾਇਆ ਗਿਆ?
ਦੇਖੋ, ਸਮਾਜ 'ਚ ਬੁਰਾਈ ਆਪਣਾ ਕੰਮ ਕਰ ਰਹੀ ਹੈ ਤੇ ਅੱਛਾਈ ਆਪਣਾ ਕੰਮ ਕਰ ਰਹੀ ਹੈ। ਅੱਛੇ ਲੋਕ, ਸੋਨੂ ਵਰਗੇ ਮੁੰਡੇ, ਇਹ ਸਾਡੇ ਭਾਈ ਖੜੇ ਨੇ ਮੁਸਲਮਾਨ, ਜਿਨ੍ਹਾਂ ਦੀ ਅੱਛੀ ਅੱਛੀ ਸੋਚ ਹੈ ਉਹ ਅੱਛਾ ਕੰਮ ਕਰਦੇ ਹੈ, ਜਿਨ੍ਹਾਂ ਦੀ ਮਾੜੀ ਸੋਚ ਹੈ ਉਹ ਮਾੜਾ ਕੰਮ ਕਰਦੇ ਹੈ। ਤੇ ਇਸ ਕਰਕੇ ਕੋਸ਼ਿਸ਼ ਕਰੀਦੀ ਹੈ ਵੀ ਇੱਕ ਮੰਚ ਤੇ ਸਾਰੇ ਸਮਾਜ ਨੂੰ ਇਕੱਠਾ ਕਰੀਏ, ਤਾਂ ਹੀ ਸਮਾਜ ਦਾ ਕੋਈ ਭਲਾ ਹੋ ਸਕਦਾ ਹੈ। ਜ਼ਰੀਏ ਬਣਦੇ ਨੇ ਬਲੱਡ ਕੈਂਪ, ਕੋਈ ਲੰਗਰ ਹੋ ਗਿਆ, ਕੋਈ ਪੂਜਾ ਪਾਠ ਦਾ ਸਥਾਨ ਹੋ ਗਿਆ। ਅਸੀਂ ਨਾਲ ਆ, ਇਕੱਠੇ ਆ ਸੋਨੂ ਦੇ, ਚੰਗੀ ਗੱਲ।
ਬਲੱਡ ਕੈਂਪ ਕਿਸ ਵੱਲੋਂ ਲਾਇਆ ਗਿਆ ਤੇ ਆਏ ਸਾਲ ਇਸੇ ਤਰ੍ਹਾਂ ਤੁਸੀਂ ਲਾਉਂਦੇ?
ਇਹ ਬਲੱਡ ਕੈਂਪ ਸਾਡਾ ਹਯਾਤ ਯੂਥ ਕਲੱਬ ਹੈ, ਆਪਣਾ ਮੁਸਲਿਮ ਭਾਈਚਾਰਾ ਜਿਹੜਾ ਯੂਥ ਹੈ, ਉਹਨਾਂ ਵੱਲੋਂ ਆਪਾਂ ਇੱਕ ਯੂਥ ਕਲੱਬ ਹੈ ਸਾਡਾ, ਜਿਹੜਾ ਹਰ ਸਾਲ ਲਾਉਂਦਾ। ਹਰ ਸਾਲ ਅਸੀਂ ਸਮਾਜਿਕ ਭਲਾਈ ਦੇ ਕੰਮ ਜਿੰਨੀ ਵੀ ਆਪਣੀ ਸਾਡੀ ਕਮੇਟੀ ਵੱਲੋਂ, ਆਪਣੇ ਭਾਈਚਾਰਕ ਵੱਲੋਂ ਡਿਊਟੀ ਲੱਗਦੀ, ਅਸੀਂ ਪ੍ਰੋਪਰ ਨਿਭਾਉਂਦੇ ਹਾਂ ਅਤੇ ਹਲਕੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ। ਅਤੇ ਪਿੱਛੇ ਜਿਹੇ ਅਸੀਂ ਮੁਸ਼ਾਇਰਾ ਵੀ ਕਰਾਇਆ ਸੀਗਾ, ਆਪਣਾ ਸਿੱਖ, ਹਿੰਦੂ, ਮੁਸਲਿਮ ਭਾਈਚਾਰਾ ਇਕੱਠੇ ਹੋ ਕੇ ਆਪਾਂ ਇੱਕ ਮੁਸ਼ਾਇਰਾ ਵੀ ਕੀਤਾ ਸੀਗਾ, ਤਾਂ ਕਿ ਜੋ ਸਮਾਜਿਕ ਸਾਡੇ ਸਮਾਜ 'ਚ ਜੋ ਗਲਤ ਫਹਿਮੀਆਂ ਫੈਲੀਆਂ ਹੋਈਆਂ, ਤਾਂ ਕਿ ਆਪਾਂ ਉਹਨੂੰ ਕਲੀਅਰ ਕਲੀਅਰ ਕਰ ਸਕੀਏ।
ਜੀ, ਕੀ ਕਹੋਗੇ ਜੀ ਅੱਜ ਦੇ ਬਲੱਡ ਕੈਂਪ ਬਾਰੇ?
ਅੱਜ ਦਾ ਜੋ ਬਲੱਡ ਕੈਂਪ ਲੱਗਿਆ ਹੈ, ਇੱਕ ਇਨਸਾਨੀਅਤ ਦੀ ਪਹਿਚਾਣ ਹੈ। क्या मजहब नहीं सिखाता आपस में बैर रखना, हिंदी है हम तो हिंदी, हिंदुस्तान हमारा, हम एक ही हैं। कुछ जैसे हमारे गुरुजी ने पहले बताया कि, कि कुछ बुरे हैं, कुछ अच्छे हैं, लेकिन हमेशा बुराई पे अच्छाई की जीत हुई है। तो इसीलिए ये कैंप लगाए जाते हैं। खून तो किसी का मजहब देख के नहीं चढ़ाया जाता, खून तो सबका एक है, बस इसलिए।
ਜੀ, ਕੀ ਕਹੋਗੇ ਜੀ ਅੱਜ ਦੇ ਬਲੱਡ ਕੈਂਪ ਬਾਰੇ?
ਅੱਜ ਦਾ ਜੋ ਉਪਰਾਲਾ ਹੈਗਾ ਮੁਸਲਿਮ ਭਾਈਚਾਰੇ ਦਾ, ਬਹੁਤ ਵਧੀਆ ਸੰਦੇਸ਼ ਹੈ ਸ਼ਹਿਰ ਨੂੰ। ਇਵੇਂ ਹੀ ਆਪਾਂ ਨੂੰ ਹਿੰਦੂ ਸਿੱਖ ਏਕਤਾ ਰਲ ਮਿਲ ਕੇ ਸਾਰੇ ਮੁਸਲਮਾਨ ਭਾਈਚਾਰੇ ਨਾਲ ਰਲ ਮਿਲ ਕੇ ਵੀ ਦੇ ਸੰਦੇਸ਼ ਦੇਣੇ ਚਾਹੀਦੇ ਆ। ਅਤੇ ਬਲੱਡ ਡੋਨੇਸ਼ਨ ਜੋ ਕੈਂਪ ਹੈ, ਇਹ ਇੱਕ ਇੱਕ ਕਤਰਾ ਜਿਸ ਟਾਈਮ 'ਤੇ ਕੰਮ ਆਉਂਦਾ, ਇਹ ਉਸ ਟਾਈਮ ਹੀ ਇਹਦਾ ਮੁੱਲ ਦਾ ਪਤਾ ਲੱਗਦਾ ਹੈ। ਮੈਂ ਤਾਂ ਆਪਣੇ ਵੱਲੋਂ ਸਾਰਿਆਂ ਨੂੰ ਇਹੀ ਕਹਾਂਗਾ ਵੀ ਇਹ ਭਾਈਚਾਰੇ ਦੇ ਭੁੱਲ ਗਏ, ਸਭ ਤੋਂ ਉੱਪਰ ਹਟ ਕੇ ਆਪਾਂ ਨੂੰ ਇਹ ਬਲੱਡ ਡੋਨੇਸ਼ਨ ਕੈਂਪਾਂ ਦੀ ਜਿਵੇਂ ਸ਼ੁਰੂਆਤ ਕਰੀ ਹੈ ਸ਼ਹਿਰ ਵਿੱਚ, ਇਵੇਂ ਹੀ ਕਰਦੇ ਰਹਿਣਾ ਚਾਹੀਦਾ ਹੈ। ਜਿਵੇਂ ਕਿ ਆਪਾਂ ਦੇਖਿਆ ਹੀ ਹੈ, ਸਾਡੇ ਐਮ ਐਲ ਏ ਸਾਹਿਬ ਹਰ ਇੱਕ ਇਹੋ ਜਿਹੇ ਸਹਿਯੋਗ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਇਹੋ ਜਿਹੇ ਕੰਮ ਕਰਦੇ ਰਹੀਏ ਅਤੇ ਆਪਾਂ ਸੰਦੇਸ਼ ਵੀ ਵਧੀਆ ਦਈਏ। Thank you ਜੀ।